ਹਾਂਜੀ, ਸਤਿ ਸ਼੍ਰੀ ਅਕਾਲ ਗੋਇਲ ਸਾਹਿਬ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਮੈਂ ਨਾਰਵੇ ਤੋਂ ਆਈ ਹਾਂ ਅਤੇ ਮੇਰੀ ਮੰਮੀ ਦੇ ਜਿਹੜੇ ਗੋਡੇ ਹੈ, ਉਹ ਉਹਨਾਂ 'ਚੋਂ ਆਵਾਜ਼ ਵੀ ਆਉਂਦੀ ਹੈ ਅਤੇ ਦਰਦ ਵੀ ਹੁੰਦੀ ਹੈ, ਹੈ ਨਾ।
ਹੂੰ
ਅਤੇ ਜਿੱਥੇ ਅਸੀਂ ਰਹਿੰਦੇ ਹਾਂ ਨਾਰਵੇ ਤੋਂ, ਉੱਥੇ ਕੋਈ ਸੋਰਸ ਨਹੀਂ ਹੈ ਕਿ ਹਾਂ ਦਵਾਈ ਪਹੁੰਚ ਸਕੇ।
ਹੂੰ
ਅਗਰ ਅਸੀਂ ਮੰਗਵਾਉਣੀ ਵੀ ਹੋਵੇ ਤਾਂ ਕੋਈ ਆਉਂਦਾ ਜਾਂਦਾ ਹੋਵੇ ਤਾਂ ਅਸੀਂ ਮੰਗਵਾ ਸਕਦੇ ਹਾਂ, ਅਤੇ ਸਾਨੂੰ ਬਹੁਤ ਪ੍ਰੋਬਲਮ ਹੁੰਦੀ ਹੈ ਇਸ ਵਾਸਤੇ।
ਬਿਲਕੁਲ ਬਿਲਕੁਲ। ਹੂੰ
ਅਤੇ ਸਾਨੂੰ ਤੁਹਾਡੇ ਬਾਰੇ ਪਤਾ ਚੱਲਿਆ ਅਤੇ ਜਦੋਂ ਆਪਾਂ ਅਸੀਂ ਟਰੀਟਮੈਂਟ ਲੈਣ ਵਾਸਤੇ ਆਏ ਤਾਂ ਉੱਥੇ ਅਸੀਂ ਕੀ ਦੇਖਿਆ ਕਿ ਯੂ ਕੇ ਤੋਂ, ਯੂ ਐਸ ਏ ਤੋਂ ਅਤੇ ਨਾਰਵੇ ਤੋਂ ਆਏ ਲੋਕ ਉੱਥੇ ਬੈਠੇ ਹੋਏ ਸੀਗੇ।
ਹੂੰ
ਤਾਂ ਮੈਨੂੰ ਬੜੀ ਤਸੱਲੀ ਹੋਈ ਕਿ ਹਾਂ, ਮੈਂ ਸਹੀ ਜਗ੍ਹਾ 'ਤੇ ਪਹੁੰਚ ਗਈ ਹਾਂ।
ਹੂੰ
ਅਤੇ ਜਦੋਂ ਮੈਂ ਤੁਹਾਡੇ ਕੋਲ ਦਵਾਈ ਲਿੱਤੀ ਅਤੇ ਮੰਮਾ ਨੂੰ ਦਿੱਤੀ ਅਤੇ ਮੰਮਾ ਦੇ ਗੋਡੇ ਬਿਲਕੁਲ ਠੀਕ ਹੋ ਗਏ ਹੈ ਆਪ ਜੀ ਦੀ ਕਿਰਪਾ ਦੇ ਨਾਲ। ਅਤੇ ਇੱਕ ਗ
ਉੱਥੇ ਆ ਕੇ, ਤੁਹਾਡੀ ਗੱਲ ਕੱਟਦਾ, ਉੱਥੇ ਆ ਕੇ ਤੁਸੀਂ ਮਹਿਸੂਸ ਕੀਤਾ ਕਿ ਇਹ ਇੱਕ ਇੱਦਾਂ ਦਾ ਹੋਸਪਿਟਲ ਹੈ ਜਾਂ ਕਲੀਨਿਕ ਹੈ ਜਿੱਥੇ ਬਾਬਾ ਦੀਪ ਸਿੰਘ ਜੀ ਦਾ ਪਹਿਰਾ ਨਜ਼ਰ ਆਉਂਦਾ ਵੀ ਲੱਗਾ ਹੋਇਆ।
ਹਾਂਜੀ ਹਾਂਜੀ।
ਔਰ ਜਿੰਨੀਆਂ ਵੀ ਦਵਾਈਆਂ ਬਣਦੀਆਂ ਨੇ ਉਹਨਾਂ ਦੀ ਰਜ਼ਾ 'ਚ ਬਣਦੀਆਂ ਨੇ, ਔਰ ਹਰ ਪਰਚੀ ਦੇ ਉੱਤੇ ਅਸੀਂ ਦਸਵੰਧ ਲਿਖ ਕੇ ਡਿਸਕਾਊਂਟ ਕੱਟਦੇ ਹਾਂ। ਲੋਕ ਤਾਂ ਉੱਦਾਂ ਕੱਟਦੇ ਨਾ, ਅਸੀਂ ਬਿਨਾਂ ਮੰਗੇ ਲੋਕਾਂ ਤੋਂ ਥੱਲੇ ਲਿਖਦੇ ਹਾਂ ਦਸਵੰਧ ਬਾਬਾ ਜੀ ਦੇ ਨਾਂ ਦਾ। ਜਿੱਡਾ ਮਰਜ਼ੀ ਬਿੱਲ ਬਣੇ, ਬਿਨਾਂ ਮੰਗੇ ਉਹ ਤੋਂ ਲੈਸ ਕਰਦੇ ਹਾਂ, ਸਿਰਫ ਇਸ ਲਈ ਕਿ ਉਹਦੀ ਹਜ਼ੂਰੀ ਦੇ ਵਿੱਚ ਸਾਡੇ ਪੇਸ਼ੈਂਟ ਠੀਕ ਹੁੰਦੇ ਆ। ਔਰ ਬੜੀ ਕਿਰਪਾ ਗੁਰੂ ਮਹਾਰਾਜ ਦੀ। ਔਰ ਜਿਹੜੇ ਗੋਡਿਆਂ ਦੇ ਪੇਸ਼ੈਂਟ ਆ ਉਹਨਾਂ ਤੇ ਤਾਂ ਪਤਾ ਨਹੀਂ ਕਿੱਥੋਂ ਕਿਰਪਾ ਹੋਈ ਆ ਬਾਬਾ ਜੀ ਦੀ। ਅਸੀਂ ਤਾਂ ਉਹੀ ਕਾਲਾ ਗੂੰਦ ਹੀ ਦੇਈ ਜਾਂਦੇ ਹਾਂ ਲੋਕਾਂ ਨੂੰ, ਲੋਕੀ ਠੀਕ ਹੋਈ ਜਾਂਦੇ ਆ।
ਹਾਂਜੀ, ਤੁਸੀਂ ਬਿਲਕੁਲ ਠੀਕ ਕਹਿ ਰਹੇ ਹੋ ਕਿ ਹਾਂ, ਬਾਬਾ ਦੀਪ ਸਿੰਘ ਜੀ ਕਹਿੰਦੇ ਨਾ ਇੱਕ ਸੋਰਸ ਵੀ ਹੁੰਦਾ ਕਿਸੇ ਦੇ ਰੂਪ ਦੇ ਵਿੱਚ ਆ ਕੇ, ਉਹ ਤੁਹਾਡੇ ਰੂਪ ਦੇ ਵਿੱਚ ਆ ਕੇ ਉਹਨਾਂ ਨੇ ਸਾਰਾ ਕੁਝ ਠੀਕ ਕਰ ਦਿੱਤਾ।
ਬੜਾ ਜਰੀਆ ਬਣਾ ਲੈਂਦੇ ਆ ਜੀ।
ਅਤੇ ਮੈਨੂੰ ਇੱਕ ਗੱਲ ਤੁਹਾਡੀ ਬਹੁਤ ਵਧੀਆ ਲੱਗੀ ਕਿ ਤੁਸੀਂ ਇੱਕ ਪਰਸੈਂਟ ਵੀ ਇਹ ਨਹੀਂ ਕਿਹਾ ਕਿ ਤੁਸੀਂ ਇਕੱਠੀ ਦਵਾਈ ਲੈ ਜਾਓ।
ਹਾਂ ਹਾਂ
ਠੀਕ ਹੈ, ਮੈਨੂੰ ਤੁਹਾਡੀ ਇਹ ਗੱਲ ਬਹੁਤ ਵਧੀਆ ਲੱਗੀ। ਮੈਂ ਤੁਹਾਡੀ ਬਹੁਤ ਸ਼ੁਕਰਗੁਜ਼ਾਰ ਹਾਂ। ਇੱਕ ਵਾਰ ਮੈਂ ਤੁਹਾਨੂੰ ਫੇਰ thank you so much.
ਜੀ ਜੀ ਜੀ, ਤੁਹਾਡਾ ਵੀ ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਸ਼ੁਕਰੀਆ। ਸਦਾ ਚੜ੍ਹਦੀ ਕਲਾ 'ਚ ਰਹੋ ਔਰ ਇੱਦਾਂ ਹੀ ਖੁਸ਼ ਰਹੋ। ਪਰਮਾਤਮਾ ਤੁਹਾਨੂੰ ਇੱਦਾਂ ਹੀ ਆਪਦੀ ਬਖਸ਼ਿਸ਼, ਆਪਦੀ ਮਿਹਰ ਤੁਹਾਡੇ 'ਤੇ ਬਰਸਾਈ ਰੱਖੇ। ਬਾਕੀ ਤਾਂ ਦੁਨੀਆ ਦੇ ਵਿੱਚ ਜਿਹੜਾ ਆਇਆ ਉਹਨੇ ਜਾਣਾ ਮੇਰੀ ਭੈਣ। ਬਸ ਅਸੀਂ ਤਾਂ ਇਹ ਕਹਿੰਦੇ ਹੁੰਦੇ ਆ ਵੀ ਜਿਹਦੇ ਗੋਡੇ ਦੁਖਦੇ ਆ ਉਹ ਸਾਡੇ ਕੋਲੋਂ ਦਵਾਈਆਂ ਖਾਣ ਤੋਂ ਬਾਅਦ ਜਮਰਾਜ ਨੂੰ ਐਂ ਕਹੇ ਵੀ ਤੇਰੇ ਝੋਟੇ ਤੋਂ ਮੂਹਰੇ ਭੱਜ ਕੇ ਜਾਵਾਂਗੇ, ਚਿੰਤਾ ਨਾ ਕਰ ਤੂੰ। ਮਤਲਬ ਇੰਨੀ ਤਾਕਤ ਹੋਣੀ ਚਾਹੀਦੀ ਆ।
ਹਾਂਜੀ, ਸਤਿ ਸ਼੍ਰੀ ਅਕਾਲ ਗੋਇਲ ਸਾਹਿਬ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਮੈਂ ਨਾਰਵੇ ਤੋਂ ਆਈ ਹਾਂ ਅਤੇ ਮੇਰੀ ਮੰਮੀ ਦੇ ਜਿਹੜੇ ਗੋਡੇ ਹੈ, ਉਹ ਉਹਨਾਂ 'ਚੋਂ ਆਵਾਜ਼ ਵੀ ਆਉਂਦੀ ਹੈ ਅਤੇ ਦਰਦ ਵੀ ਹੁੰਦੀ ਹੈ, ਹੈ ਨਾ।
ਹੂੰ
ਅਤੇ ਜਿੱਥੇ ਅਸੀਂ ਰਹਿੰਦੇ ਹਾਂ ਨਾਰਵੇ ਤੋਂ, ਉੱਥੇ ਕੋਈ ਸੋਰਸ ਨਹੀਂ ਹੈ ਕਿ ਹਾਂ ਦਵਾਈ ਪਹੁੰਚ ਸਕੇ।
ਹੂੰ
ਅਗਰ ਅਸੀਂ ਮੰਗਵਾਉਣੀ ਵੀ ਹੋਵੇ ਤਾਂ ਕੋਈ ਆਉਂਦਾ ਜਾਂਦਾ ਹੋਵੇ ਤਾਂ ਅਸੀਂ ਮੰਗਵਾ ਸਕਦੇ ਹਾਂ, ਅਤੇ ਸਾਨੂੰ ਬਹੁਤ ਪ੍ਰੋਬਲਮ ਹੁੰਦੀ ਹੈ ਇਸ ਵਾਸਤੇ।
ਬਿਲਕੁਲ ਬਿਲਕੁਲ। ਹੂੰ
ਅਤੇ ਸਾਨੂੰ ਤੁਹਾਡੇ ਬਾਰੇ ਪਤਾ ਚੱਲਿਆ ਅਤੇ ਜਦੋਂ ਆਪਾਂ ਅਸੀਂ ਟਰੀਟਮੈਂਟ ਲੈਣ ਵਾਸਤੇ ਆਏ ਤਾਂ ਉੱਥੇ ਅਸੀਂ ਕੀ ਦੇਖਿਆ ਕਿ ਯੂ ਕੇ ਤੋਂ, ਯੂ ਐਸ ਏ ਤੋਂ ਅਤੇ ਨਾਰਵੇ ਤੋਂ ਆਏ ਲੋਕ ਉੱਥੇ ਬੈਠੇ ਹੋਏ ਸੀਗੇ।
ਹੂੰ
ਤਾਂ ਮੈਨੂੰ ਬੜੀ ਤਸੱਲੀ ਹੋਈ ਕਿ ਹਾਂ, ਮੈਂ ਸਹੀ ਜਗ੍ਹਾ 'ਤੇ ਪਹੁੰਚ ਗਈ ਹਾਂ।
ਹੂੰ
ਅਤੇ ਜਦੋਂ ਮੈਂ ਤੁਹਾਡੇ ਕੋਲ ਦਵਾਈ ਲਿੱਤੀ ਅਤੇ ਮੰਮਾ ਨੂੰ ਦਿੱਤੀ ਅਤੇ ਮੰਮਾ ਦੇ ਗੋਡੇ ਬਿਲਕੁਲ ਠੀਕ ਹੋ ਗਏ ਹੈ ਆਪ ਜੀ ਦੀ ਕਿਰਪਾ ਦੇ ਨਾਲ। ਅਤੇ ਇੱਕ ਗ
ਉੱਥੇ ਆ ਕੇ ਤੁਹਾਡੀ ਗੱਲ ਕੱਟਦਾ, ਉੱਥੇ ਆ ਕੇ ਤੁਸੀਂ ਮਹਿਸੂਸ ਕੀਤਾ ਕਿ ਇਹ ਇੱਕ ਇੱਦਾਂ ਦਾ ਹੋਸਪਿਟਲ ਹੈ ਜਾਂ ਕਲੀਨਿਕ ਹੈ ਜਿੱਥੇ ਬਾਬਾ ਦੀਪ ਸਿੰਘ ਜੀ ਦਾ ਪਹਿਰਾ ਨਜ਼ਰ ਆਉਂਦਾ ਵੀ ਲੱਗਾ ਹੋਇਆ, ਔਰ ਜਿੰਨੀਆਂ ਵੀ ਦਵਾਈਆਂ ਬਣਦੀਆਂ ਨੇ ਉਹਨਾਂ ਦੀ ਰਜ਼ਾ 'ਚ ਬਣਦੀਆਂ ਨੇ, ਔਰ ਹਰ ਪਰਚੀ ਦੇ ਉੱਤੇ ਅਸੀਂ ਦਸਵੰਧ ਲਿਖ ਕੇ ਡਿਸਕਾਊਂਟ ਕੱਢਦੇ ਹਾਂ।
ਹਾਂਜੀ ਹਾਂਜੀ
ਲੋਕ ਤਾਂ ਉੱਦਾਂ ਕੱਟਦੇ ਨਾ, ਅਸੀਂ ਬਿਨਾਂ ਮੰਗੇ ਲੋਕਾਂ ਤੋਂ ਥੱਲੇ ਲਿਖਦੇ ਹਾਂ ਦਸਵੰਧ ਬਾਬਾ ਜੀ ਦੇ ਨਾਂ ਦਾ, ਜਿੱਦਾਂ ਮਰਜ਼ੀ ਬਿੱਲ ਬਣੇ ਬਿਨਾਂ ਮੰਗੇ ਉਹ ਤੋਂ ਲੈਸ ਕਰਦੇ ਹਾਂ, ਸਿਰਫ ਇਸ ਲਈ ਕਿ ਉਹਦੀ ਹਜ਼ੂਰੀ ਦੇ ਵਿੱਚ ਸਾਡੇ ਪੇਸ਼ੈਂਟ ਠੀਕ ਹੁੰਦੇ ਆ। ਔਰ ਬੜੀ ਕਿਰਪਾ ਗੁਰੂ ਮਹਾਰਾਜ ਦੀ। ਔਰ ਜਿਹੜੇ ਗੋਡਿਆਂ ਦੇ ਪੇਸ਼ੈਂਟ ਆ ਉਹਨਾਂ 'ਤੇ ਤਾਂ ਪਤਾ ਨਹੀਂ ਕਿੱਥੋਂ ਕਿਰਪਾ ਹੋਈ ਆ ਬਾਬਾ ਜੀ ਦੀ। ਅਸੀਂ ਤਾਂ ਉਹੀ ਕਾਲਾ ਗੂੰਦ ਹੀ ਦੇਈ ਜਾਂਦੇ ਹਾਂ ਲੋਕਾਂ ਨੂੰ, ਲੋਕੀ ਠੀਕ ਹੋਈ ਜਾਂਦੇ ਆ,
ਹਾਂਜੀ, ਤੁਸੀਂ ਬਿਲਕੁਲ ਠੀਕ ਕਹਿ ਰਹੇ ਹੋ ਕਿ ਹਾਂ ਬਾਬਾ ਦੀਪ ਸਿੰਘ ਜੀ ਕਹਿੰਦੇ ਨਾ ਇੱਕ ਸੋਰਸ ਵੀ ਹੁੰਦਾ ਕਿਸੇ ਦੇ ਰੂਪ ਦੇ ਵਿੱਚ ਆ ਕੇ, ਉਹ ਤੁਹਾਡੇ ਰੂਪ ਦੇ ਵਿੱਚ ਆ ਕੇ ਉਹਨਾਂ ਨੇ ਸਾਰਾ ਕੁਝ ਠੀਕ ਕਰ ਦਿੱਤਾ।
ਬੜਾ ਜਰੀਆ ਬਣਾ ਲੈਂਦੇ ਆ ਜੀ।
ਅਤੇ ਮੈਨੂੰ ਇੱਕ ਗੱਲ ਤੁਹਾਡੀ ਬਹੁਤ ਵਧੀਆ ਲੱਗੀ ਕਿ ਤੁਸੀਂ ਇੱਕ ਪਰਸੈਂਟ ਵੀ ਇਹ ਨਹੀਂ ਕਿਹਾ ਕਿ ਤੁਸੀਂ ਇਕੱਠੀ ਦਵਾਈ ਲੈ ਜਾਓ।
ਹਾਂ ਹਾਂ
ਠੀਕ ਹੈ, ਮੈਨੂੰ ਤੁਹਾਡੀ ਇਹ ਗੱਲ ਬਹੁਤ ਵਧੀਆ ਲੱਗੀ। ਮੈਂ ਤੁਹਾਡੀ ਬਹੁਤ ਸ਼ੁਕਰਗੁਜ਼ਾਰ ਹਾਂ। ਇੱਕ ਵਾਰ ਮੈਂ ਤੁਹਾਨੂੰ ਫੇਰ thank you so much.
ਜੀ ਜੀ ਜੀ, ਤੁਹਾਡਾ ਵੀ ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਸ਼ੁਕਰੀਆ। ਸਦਾ ਚੜ੍ਹਦੀ ਕਲਾ 'ਚ ਰਹੋ ਔਰ ਇੱਦਾਂ ਹੀ ਖੁਸ਼ ਰਹੋ। ਪਰਮਾਤਮਾ ਤੁਹਾਨੂੰ ਇੱਦਾਂ ਹੀ ਆਪਦੀ ਬਖਸ਼ਿਸ਼, ਆਪਦੀ ਮਿਹਰ ਤੁਹਾਡੇ 'ਤੇ ਬਰਸਾਈ ਰੱਖੇ। ਬਾਕੀ ਤਾਂ ਦੁਨੀਆ ਦੇ ਵਿੱਚ ਜਿਹੜਾ ਆਇਆ ਉਹਨੇ ਜਾਣਾ ਮੇਰੀ ਭੈਣ। ਬਸ ਅਸੀਂ ਤਾਂ ਇਹ ਕਹਿੰਦੇ ਹੁੰਦੇ ਆ ਵੀ ਜਿਹਦੇ ਗੋਡੇ ਦੁਖਦੇ ਆ ਉਹ ਸਾਡੇ ਕੋਲੋਂ ਦਵਾਈਆਂ ਖਾਣ ਤੋਂ ਬਾਅਦ ਜਮਰਾਜ ਨੂੰ ਐਂ ਕਹੇ ਵੀ ਤੇਰੇ ਝੋਟੇ ਤੋਂ ਮੂਹਰੇ ਭੱਜ ਕੇ ਜਾਵਾਂਗੇ, ਚਿੰਤਾ ਨਾ ਕਰ ਤੂੰ। ਮਤਲਬ ਇੰਨੀ ਤਾਕਤ ਹੋਣੀ ਚਾਹੀਦੀ ਹੈ।